ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਤੁਸੀਂ ਦੇਖ ਕੇ ਕਹਿੰਦੇ ਹੋਵੋਗੇ ਇੰਨੀ ਰਾਤ ਨੂੰ ਵੀਡੀਓ, ਹਾਂਜੀ, ਕਿਉਂਕਿ ਆਪਣੇ ਘਰਾਂ 'ਚ ਹੈਗਾ ਜੀ ਵਿਆਹ ਮੁੰਡੇ ਦਾ, ਤੇ ਉਹਨਾਂ ਦੇ ਆਪਾਂ ਚੱਲੇ ਆਂ ਗੀਤਾਂ ਤੇ। ਅੱਜ ਹੈਗੀ ਆ ਜੀ ਪੰਜ ਤਰੀਕ, ਤੇ ਕੱਲ੍ਹ ਉਹ ਚਾਰ ਤਰੀਕ ਦੇ ਗੀਤ ਗਾਉਣ ਲੱਗ ਗਏ, ਤੇ ਜਾਗੋ ਹੈਗੀ ਆ ਤੇਰਾਂ ਤਰੀਕ ਦੀ, ਤੇ ਆਪਾਂ ਉਨੇ ਦਿਨ ਗਾਵਾਂਗੇ ਗੀਤ ਹੁਣ, ਕਿਉਂਕਿ ਕਈ ਪਿੰਡਾਂ 'ਚ ਨਾ ਇਹ ਰਿਵਾਜ ਖਤਮ ਹੋ ਹੋ ਗਿਆ, ਬਸ ਅਲੋਪ ਹੀ ਹੋ ਗਏ ਵੀ ਇਹ ਰਿਵਾਜ ਜਿਹੜੇ ਹੈਗੇ ਸੀ ਪੁਰਾਣੇ, ਪਰ ਕਿਸੇ ਕਿਸੇ ਨੂੰ ਜਿਹਨੂੰ ਸ਼ੌਂਕ ਆ ਉਹ ਅੱਜ ਵੀ ਬਰਕਰਾਰ ਰੱਖਦੇ ਆ ਰਿਵਾਜਾਂ ਨੂੰ। ਤੇ ਆਪਾਂ ਵੀ ਹੁਣ ਦਸ ਗਿਆਰਾਂ ਦਿਨ ਗਾਵਾਂਗੇ ਗੀਤ। ਸਾਰੇ ਕੰਮ ਧੰਦੇ ਆਪਣੇ ਹੋ ਗਏ ਤੇ ਟਾਈਮ ਹੋ ਗਿਆ ਜੀ ਸੱਤ ਕੁ ਵੱਜ ਗਏ, ਬਸ ਸਵਾ ਕੁ ਸੱਤ ਵਜੇ ਆਪਾਂ ਘਰੋਂ ਜਾਣਾ ਗਾ, ਤੇ ਚੱਲਦੇ ਹਾਂ ਫਿਰ ਆਪਾਂ ਉੱਥੇ, ਤੇ ਨੇ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆ ਇਹ ਬਲੌਗ। ਤੇ ਜੀ ਤਾਂ ਕਰਦਾ ਹੁੰਦਾ ਨਾ ਸਾਰਾ ਵਿਆਹ ਤੁਹਾਨੂੰ ਦਿਖਾਈਏ, ਪਰ ਕੀ ਕਰੀਏ ਹਨਾ, ਜਦੋਂ ਵਿੱਚ ਡੀਜਿਆਂ ਦੀ ਆਵਾਜ਼ ਆ ਜਾਂਦੀ ਆ ਤਾਂ ਬਸ ਆਪਾਂ ਨੂੰ ਆ ਜਾਂਦਾ ਕਾਪੀਰਾਈਟ। ਤੇ ਜੇ ਇਹਦਾ ਕੋਈ ਹੱਲ ਹੈਗਾ ਤਾਂ ਪਲੀਜ਼ ਜ਼ਰੂਰ ਦੱਸਿਓ ਵੀ ਜਿਹੜਾ ਆਪਾਂ ਨੂੰ ਕਾਪੀਰਾਈਟ ਨਾ ਆਵੇ। ਕੰਮ ਧੰਦਾ ਆਪਾਂ ਨੇ ਕਰ ਲਿਆ, ਤੁਹਾਨੂੰ ਦਿਖਾਉਣੇ ਦੂਜੇ ਪਾਸੇ ਕੈਮਰਾ ਕਰਕੇ। ਦੇਖੋ ਜੀ, ਕੰਮ ਧੰਦਾ ਆਪਣਾ ਹੋ ਗਿਆ, ਕੱਖ ਪੱਠਾ ਆਪਾਂ ਨੇ ਪਾਤਾ ਸਵੇਰ ਵਾਲਾ, ਮੈਟ ਵੀ ਧੋਤੇ ਆਪਾਂ, ਸਮਾਰ ਕੇ ਤਾਂ ਨਹੀਂ ਧੋਤੇ ਕਿਉਂਕਿ ਹਨਾ ਵੀ ਸਵੇਰੇ ਨਮਾਉਣੀਆਂ ਪੈਂਦੀਆਂ ਨੇ, ਪਰ ਫੇਰ ਵੀ ਹਨਾ ਜਿੰਨੇ ਕੁ ਆਪਾਂ ਨੂੰ ਅਲਕਤ ਆਉਂਦੀ ਆ ਆਪਾਂ ਬਸ ਧੋਤੇ ਉਹਨੇ। ਤੇ ਪਸ਼ੂ ਵੀ ਬੰਨ੍ਹ ਤੇ ਦੇਖੋ ਰੱਜ ਪੁੱਜ ਕੇ ਸਾਰੀਆਂ ਬਹਿ ਗਈਆਂ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸਦੇ ਹੁੰਦੇ ਆ, ਇਹ ਸਾਡੀ ਔਖੀ ਬਹਿੰਦੀ ਆ, ਬਹੁਤ ਘੱਟ ਬਹਿੰਦੀ ਹੈ ਜੀ ਇਹ ਮੱਝ, ਪਤਾ ਨਹੀਂ ਕਾਹਤੋਂ। ਦੂਜੀਆਂ ਸਾਰੀਆਂ ਬਹਿ ਗਈਆਂ। ਅੱਜ ਤਾਂ ਭਈ ਸਾਡੇ ਨਾਲ ਬਾਹਲੀ ਬੁਰੀ ਹੋਈ, ਸਾਡੀ ਆਹ ਝੋਟੀ ਤੇ ਆਹ ਮੱਝ ਨੇ ਨਾ ਸਿੰਗ ਫਸਾਲੇ, ਦੋਨੇ ਭਿੜ ਪਈਆਂ। ਤੇ ਕਮਾਲ ਦੀ ਗੱਲ ਆ, ਮੈਂ ਨਾ ਇਹਨਾਂ ਨੂੰ ਨਮਾ ਕੇ ਤੇ ਮੈਟ ਧੋ ਕੇ ਹਜੇ ਪਰੇ ਹੀ ਹੋਈ ਆ, ਨਾਲ ਦੀ ਨਾਲ ਇੱਕ ਸਕਿੰਟ 'ਚ ਹੀ ਬਸ ਸਿੰਗ ਫਸਾ ਲਏ। ਵੀ ਮੈਂ ਤਾਂ ਇੰਨਾ ਚੀਕਾਂ ਮਾਰਾਂ, ਰੌਲਾ ਪਾਵਾਂ, ਕਦੇ ਕਿਸੇ ਨੂੰ ਫੋਨ ਲਾਵਾਂ, ਕਦੇ ਕਿਸੇ ਨੂੰ। ਚਲੋ ਬਹੁਤ ਜਾਣੇ ਇਕੱਠੇ, ਵੀਰ ਭਰਾ ਨਾ ਵਾਧੂ ਇਕੱਠੇ ਹੋ ਗਏ ਤੇ ਸਿੰਗ ਤਾਂ ਨਿਕਲ ਗਏ, ਪਰ ਇਹਦੇ ਨਾਲ ਇੱਥੋਂ ਖੂਨ ਨਿਕਲਣ ਲੱਗ ਗਿਆ। ਮੈਨੂੰ ਆਏ ਸੀ ਕਿਤੇ ਹਨਾ ਵੀ ਕੈਪ ਨਾ ਲੈ ਜੇ, ਮੈਨੂੰ ਇਹੀ ਡਰ ਮੇਰਾ ਬਲੱਡ ਘਟੇ, ਪਰ ਨਹੀਂ ਵੀ ਸਿੰਗ ਸਹੀ ਆ, ਨਹੀਂ ਹਿੱਲਿਆ ਵੀ ਨੀਗਾ, ਵੀ ਸੋਜ ਥੋੜ੍ਹੀ ਜਿਹੀ ਆ ਗਈ ਸੀ। ਤੇ ਉਹ ਆਪਾਂ ਪਟਾਸੀ ਪਾਤੀ ਸੀ ਤੇ ਇੱਕ ਕਾਲਾ ਤੇਲ, ਇੰਨੇ ਨਾਲ ਖੂਨ ਬੰਦ ਹੋ ਗਿਆ। ਆ ਬਹੁਤ ਭੈੜੀ ਆ ਜੀ ਸਾਡੀ ਝੋਟੀ, ਹਰੇਕ ਨਾਲ ਭਿੜਦੀ ਆ ਇਹ। ਫਿਰ ਅੱਜ ਇਹਨੂੰ ਕਰਤਾ ਸਾਈਡ ਤੇ, ਇੱਧਰ ਬਾਹਰ ਹੁੰਦੀ ਹੈ ਜਦੋਂ, ਤੇ ਵਿਚਾਲੇ ਇਹਨਾਂ ਦੇ ਕਰਤੀ ਫਿਰ ਉੱਥੇ ਬੈੜ, ਤੇ ਫੇਰ ਵੀ ਪੰਗੇ ਲਈ ਗਈਆਂ। ਤੇ ਪਕਾੜਿਆਂ ਦੀ ਵੀਡੀਓ ਤੁਹਾਡੇ ਨਾਲ ਕਰਾਂਗੇ ਸ਼ੇਅਰ। ਤੇ ਹੁਣ ਆਪਾਂ ਚੱਲਦੇ ਆਂ ਵਿਆਹ ਵਾਲੇ ਘਰੇ ਤੇ ਉੱਥੇ ਜਾ ਕੇ ਮਿਲਦੇ ਆਂ। ਓਕੇ ਜੀ।
ਹੇਕ ਕੱਢੀ।
ਜਿਨ੍ਹਾਂ ਦੇ ਮੱਚੀ ਹੁੰਦਾ ਉਹਦੇ ਦਿਲ ਕਹਿੰਦਾ ਮਾਰਦੀ ਲੱਗਦੀ ਸੀ ਨਾ, ਉਦੋਂ ਸਾਹ ਲਈਦਾ ਹੁੰਦਾ, ਸੁੱਕਾ ਨਾ ਮਾਰਦੇ। ਹੋਰ ਹੀ ਕੁਛ ਕਰ ਦਿੰਦੀ।
ਆਈ ਚੱਲਣ ਦੇ।
ਕੋਈ ਗੱਲ ਹੋਰ ਕਹਿਣੀ ਸੀ। ਨਹੀਂ, ਆਏ ਕਹਿੰਦੇ ਹੁੰਦੇ ਆ ਦੁਨੀਆ ਵਿੱਚ ਬਸ ਰਹੀ ਹੈ ਜਿਨ੍ਹਾਂ ਦੇ ਮਨਾਂ ਦੇ ਵਿੱਚ ਚਾਅ ਹੈ। ਬਸ ਹੋਰ ਹੀ ਕੁਛ ਜਿਹਾ ਕਰ ਦਿੰਦੀ ਮੁੰਡੇ ਦੀ ਆ ਕੇ। ਇਹ ਨਹੀਂ ਹੁੰਦਾ। ਹੋਰ ਹੋਰ ਨਹੀਂ ਮੁੰਡੇ ਪੁੱਤੇ ਵਾਲੇ ਗਾਲੋ। ਇਹ ਨਾ ਆਵੇ ਤੇ ਹੋਰ ਐ ਚੱਜ ਨਾਲ ਨਹੀਂ ਕਹਿਣਾ ਹੁੰਦਾ।
ਵੀਰਾ ਚੰਨ ਵੇ ਚਾਨਣੀ ਰਾਤ ਗਲੀਏ ਕਿਉਂ ਵੇ ਫਿਰੇ ਵੀਰਾ ਚੰਨ ਵੇ ਚਾਨਣੀ ਰਾਤ ਗਲੀਏ ਕਿਉਂ ਵੇ ਫਿਰੇ ਵੀਰਾ ਚੰਨ ਵੇ ਚਾਨਣੀ ਰਾਤ ਗਲੀਏ ਕਿਉਂ ਵੇ ਫਿਰੇ ਵੀਰਾ ਚੰਨ ਵੇ ਚਾਨਣੀ ਰਾਤ ਗਲੀਏ ਕਿਉਂ ਵੇ ਫਿਰੇ? ਮੈਂ ਤਾਂ ਗਿਆ ਸੀ ਸੁਨਿਆਰੇ ਜੀ ਦੇ ਪਾਸ ਬੰਨੋ ਦੀ ਸੱਗੀ ਨੂੰ। ਮੈਂ ਤਾਂ ਗਿਆ ਸੀ ਸੁਨਿਆਰੇ ਜੀ ਦੇ ਪਾਸ ਬੰਨੋ ਦੀ ਸੱਗੀ ਨੂੰ। ਮੈਂ ਤਾਂ ਗਿਆ ਸੀ ਸੁਨਿਆਰੇ ਜੀ ਦੇ ਪਾਸ ਬੰਨੋ ਦੀ ਸੱਗੀ ਨੂੰ। ਮੈਂ ਤਾਂ ਗਿਆ ਸੀ ਸੁਨਿਆਰੇ ਜੀ ਦੇ ਪਾਸ ਬੰਨੋ ਦੀ ਸੱਗੀ ਨੂੰ। ਵੀਰਾ ਸੱਗੀ ਕਢਾਵੇ ਆਪਣਾ ਬਾਪ, ਤੈਨੂੰ ਕੀ ਫਿਕਰ ਪਿਆ? ਵੀਰਾ ਸੱਗੀ ਕਢਾਵੇ ਆਪਣਾ ਬਾਪ, ਤੈਨੂੰ ਕੀ ਫਿਕਰ ਪਿਆ? ਵੀਰਾ ਸੱਗੀ ਕਢਾਵੇ ਆਪਣਾ ਬਾਪ, ਤੈਨੂੰ ਕੀ ਫਿਕਰ ਪਿਆ? ਵੀਰਾ ਸੱਗੀ ਕਢਾਵੇ ਆਪਣਾ ਬਾਪ, ਤੈਨੂੰ ਕੀ ਫਿਕਰ ਪਿਆ? ਵੀਰਾ ਚੰਨ ਵੇ ਚਾਨਣੀ ਰਾਤ ਗਲੀਏ ਕਿਉਂ ਵੇ ਫਿਰੇ ਵੀਰਾ ਚੰਨ ਵੇ ਚਾਨਣੀ ਰਾਤ ਗਲੀਏ ਕਿਉਂ ਵੇ ਫਿਰੇ ਵੀਰਾ ਚੰਨ ਵੇ ਚਾਨਣੀ ਰਾਤ ਗਲੀਏ ਕਿਉਂ ਵੇ ਫਿਰੇ ਵੀਰਾ ਚੰਨ ਵੇ ਚਾਨਣੀ ਰਾਤ ਗਲੀਏ ਕਿਉਂ ਵੇ ਫਿਰੇ। ਮੈਂ ਤਾਂ ਗਿਆ ਸੀ ਸੁਨਾਰਾ ਜੀ ਦੇ ਪਾਸ ਬੰਨੋ ਦੇ ਕਾਲਿਆਂ ਨੂੰ। ਮੈਂ ਤਾਂ ਗਿਆ ਸੀ ਸੁਨਾਰਾ ਜੀ ਦੇ ਪਾਸ ਬੰਨੋ ਕਾਂਟਿਆਂ ਨੂੰ ਮੈਨੇ ਗਿਆ ਸੀ ਸੁਨਿਆਰਾ ਜੀ ਕਾਂਟੇ ਕਢਾਵੇ ਆਪਣਾ ਬਾਪ, ਤੈਨੂੰ ਕੀ ਫਿਕਰ ਪਿਆ ਵੀਰਾ? ਕਾਂਟੇ ਕਢਾਵੇ ਆਪਣਾ ਬਾਪ, ਤੈਨੂੰ ਕੀ ਫਿਕਰ ਪਿਆ? ਵੀਰਾ ਕਾਂਟੇ ਕਢਾਵੇ ਆਪਣਾ ਬਾਪ, ਤੈਨੂੰ ਕੀ ਫਿਕਰ ਪਿਆ ਵੀਰਾ? ਕਾਂਟੇ ਕਢਾਵੇ ਆਪਣਾ ਬਾਪ, ਤੈਨੂੰ ਕੀ ਫਿਕਰ ਪਿਆ? ਵੀਰਾ ਚੰਨ ਵੇ ਚਾਨਣੀ ਰਾਤ ਗਲੀਏ ਕਿਉਂ ਵੇ ਫਿਰੇ ਵੀਰਾ? ਚੰਨ ਵੇ ਚਾਨਣੀ ਰਾਤ ਗਲੀਏ ਕਿਉਂ ਵੇ ਫਿਰੇ ਵੀਰਾ? ਚੰਨ ਵੇ ਚਾਨਣੀ ਰਾਤ ਗਲੀਏ ਕਿਉਂ ਵੇ ਫਿਰੇ ਵੀਰਾ? ਚੰਨ ਵੇ ਚਾਨਣੀ ਰਾਤ ਗਲੀਏ ਕਿਉਂ ਵੇ ਫਿਰੇ? ਮੈਂ ਤਾਂ ਗਿਆ ਸੀ ਸੁਨਿਆਰਾ ਜੀ ਦੇ ਪਾਸ ਬੰਨੋ ਦੇ ਟਿੱਕੇ ਨੂੰ। ਮੈਂ ਤਾਂ ਗਿਆ ਸੀ ਸੁਨਿਆਰਾ ਜੀ ਦੇ ਪਾਸ ਬੰਨੋ ਦੇ ਟਿੱਕੇ ਨੂੰ। ਮੈਂ ਤਾਂ ਗਿਆ ਸੀ
ਅਸੀਂ ਆਏ ਨਹੀਂ, ਮੈਂ ਕਿਹਾ ਫੋਨ ਤਾਂ ਆਪਣਾ ਕਰਿਆ ਵੀ ਅਸੀਂ ਆਏ ਨਾ।
ਵੀਰਾ ਟਿੱਕਾ ਕਰਾਵੇ ਆਪਣਾ ਬਾਪ, ਤੈਨੂੰ ਕੀ ਫਿਕਰ ਪਿਆ ਵੀਰਾ? ਟਿੱਕਾ ਕਰਾਵੇ ਆਪਣਾ ਬਾਪ, ਤੈਨੂੰ ਕੀ ਫਿਕਰ ਪਿਆ?
ਠੰਡ ਲੱਗਦੀ ਹੈ ਨਾ ਸ਼ਾਲ ਵੀ ਲੈ ਕੇ।
ਮੈਂ ਤਾਂ ਕੋਟ ਪਾਇਆ।
ਵੀਰਾ ਟਿੱਕਾ ਕਢਾਵੇ ਆਪਣਾ ਬਾਪ, ਤੈਨੂੰ ਕੀ ਫਿਕਰ ਪਿਆ ਵੀਰਾ?
ਤੁਸੀਂ ਇਕੱਲੇ ਉਹਦੇ ਆ ਇੱਧਰ। ਹੂੰ।
ਟਿੱਕਾ ਕਢਾਵੇ ਆਪਣਾ ਬਾਪ, ਤੈਨੂੰ ਕੀ
ਆ ਤਾਂ ਗਈ, ਉਹ ਕਹਿੰਦੀ ਮੈਂ ਕੱਲੀ ਆਈ ਆ।
ਕੀ ਕੀ ਹੋ ਗਿਆ?
ਫਿਕਰ ਪਿਆ?
ਕੱਟ ਕਰ ਦੇ ਲਾਜ।
ਠੰਡ ਚੜੀ ਹੋਣਾ ਤਾਂ ਫਿਰ ਕੋਈ ਨਹੀਂ, ਤੁਸੀਂ ਗਾਈ ਚੱਲੋ, ਬੈਠੇ ਆ।
ਮੰਗਣਾ ਸੋ ਮੰਗ ਲੈ ਰਾਣੀ, ਰਾਜਾ ਚਲੇ ਪਰਦੇਸ, ਜੋ ਕੁਝ ਮੰਗਣਾ ਸੋ ਮੰਗ ਲੈ ਰਾਣੀ। ਰਾਜਾ ਚਲੇ ਪਰਦੇਸ, ਜੋ ਕੁਝ ਮੰਗਣਾ ਸੋ ਮੰਗ ਲੈ।
ਬਾਬਾ ਸਾਹਿਬ ਹੁਣ ਦੇਖੋ ਬੈਠਾ।
ਮੈਨੂੰ ਚਿੜੀਆਂ ਦਾ ਦੁੱਧ ਲਿਆ ਦਿਓ, ਕੱਚ ਦੀ ਲਿਆ ਦਿਓ ਜੀ ਕਾੜਨੀ। ਮੈਨੂੰ ਚਿੜੀਆਂ ਦਾ ਦੁੱਧ ਲਿਆ ਦਿਓ, ਕੱਚ ਦੀ ਲਿਆ ਦਿਓ ਜੀ ਕਾੜਨੀ। ਰਾਜਾ ਚਿੜੀਆਂ ਦਾ ਦੁੱਧ ਲਿਆ ਦਿਓ, ਕੱਚ ਦੀ ਲਿਆ ਦਿਓ ਜੀ ਕਾੜਨੀ ਰਾਜਾ, ਚਿੜੀਆਂ ਦਾ ਦੂਧ ਲਿਆ ਦਿਓ, ਕੱਚ ਦੀ ਲਿਆ ਦਿਓ ਜੀ ਕਾੜਨੀ ਰਾਣੀ ਰਾਜਾ ਚਲੇ
ਕੋਈ ਨਾ ਕੋਈ ਨਾ, ਲਾ ਲਾ ਲਾ।
ਨਹੀਂ, ਉਹ ਪਾਉਂਦੀ
ਬਲਜਿੰਦਰ ਤਾਂ ਮੋਬਾਈਲ 'ਚ ਬਿਜੀ ਹੋਈ ਪਿਆ ਨਾ।
ਹਾਂ, ਮਾਰ ਵੀ ਬੈਠੇ।
ਮੇਰੀ ਲੱਤ ਖੁਰਕਦੀ ਰਹਿ।
ਰਾਜਾ ਚਲੇ ਪਰਦੇਸ, ਜੋ ਕੁਝ ਮੰਗਣਾ ਸੋ ਮੰਗ ਲੈ। ਲਿਆ ਦਿਓ ਜੀ ਫਸਲੀ ਰਾਜਾ, ਕੀੜੀ ਦਾ ਮਾਸ ਲਿਆ ਦਿਓ, ਜੋ ਲਿਆ ਦਿਓ ਜੀ ਫਸਲੀ ਰਾਣੀ, ਕੀੜੀ ਦਾ ਮਾਸ ਨਾ ਥਿਆਵੇ, ਜੋਗਦੀ ਨਾ ਥਿਆਵੇ ਜੀ ਫਸਲੀ ਰਾਣੀ, ਕੀੜੀ ਦਾ ਮਾਸ ਨਾ ਥਿਆਵੇ, ਜੋਗਦੀ ਨਾ ਥਿਆਵੇ ਜੀ ਫਸਲੀ ਰਾਣੀ, ਕੀੜੀ ਦਾ ਮਾਸ ਨਾ ਥਿਆਵੇ,
ਵਲੌਗ ਤਾਂ ਬੁੜੀਆਂ ਦੇ ਗੀਤ ਬਣ, ਮੈਂ ਤਾਂ ਬੇਕਰੀ।
ਨਾ ਥਿਆਵੇ ਜੀ ਫਸਲੀ ਰਾਣੀ, ਕੀੜੀ ਦਾ ਮਾਸ ਨਾ ਥਿਆਵੇ, ਜੋਗਦੀ ਨਾ ਥਿਆਵੇ ਜੀ ਫਸਲੀ ਰਾਣੀ। ਰਾਜਾ ਚਲੇ ਪਰਦੇਸ, ਜੋ ਕੁਝ ਮੰਗਣਾ ਸੋ ਮੰਗ ਲੈ ਰਾਣੀ, ਰਾਜਾ ਚਲੇ ਪਰਦੇਸ, ਜੋ ਕੁਝ ਮੰਗਣਾ ਸੋ ਮੰਗ ਲੈ ਰਾਣੀ, ਰਾਜਾ ਚਲੇ ਪਰਦੇਸ, ਜੋ ਕੁਝ ਮੰਗਣਾ ਸੋ ਮੰਗ ਲੈ ਰਾਣੀ, ਰਾਜਾ।
ਆ ਮੇਰੇ ਵੀਰਾ, ਬਾਗਾਂ ਦੀ ਖਿੜ ਜੇ ਕਲੀ ਵੇ ਕਲੀ।
ਬਾਕੀ
ਅੱਖਾਂ ਚ ਵੜ ਵੜ ਉਹਨਾਂ
ਬਾਗੀ ਆ ਮੇਰੇ ਬਾਗਾਂ ਦੇ
ਕਲੀ ਬੰਨ ਮੇਰਿਆ ਵੀਰਾ, ਪੱਗ ਬੰਨ ਮੇਰਿਆ ਵੀਰਾ, ਮਾਵਲ ਵਾਜਿਆਂ ਕੜੀ ਵੇ ਕੜੀ
ਕਿਉਂ ਭਰਾ ਲੱਤਾਂ ਮਾਰੀ ਜਾਂਦੀ।
ਆ ਮੇਰੇ ਵੀਰਾ, ਬਾਗਾਂ ਦੀ ਖਿੜ ਜੇ ਕਲੀ ਵੇ ਕਲੀ।
ਹੁਣ ਕੁੜਤਾ ਪਾ ਦੇ।
ਆਡੀ ਤਾਂ ਹੋਈ ਸੀਗੀ।
ਜਿਹੜਾ ਲੜਦੀ ਬੋਲਦੀ ਨਹੀਂ ਇਹ
ਆ ਮੰਨਣ ਸਾਹਮਣੇ ਹੁੰਦੇ ਕੁੜਤਾ ਪਾ ਮੇਰਾ ਵੀਰ ਦਾ ਲਵਾ ਅੱਜ ਤੁਹਾਡੇ ਨਾਲ ਗਾਇਆ ਤਾਂ ਸੀ। ਨਹੀਂ, ਬਸ ਫਿਰ ਤੁਹਾਡੇ ਨਾਲ ਹੀ ਨਾ ਰਲ ਜੂਗੀ ਬਾਅਦ ਚ।
ਕਹਿੰਦੀ ਸਾਡੇ ਇੰਨੀਆਂ ਰੋਟੀਆਂ
ਪਾ ਮੇਰਾ ਵੀਰਾ,
ਉਹ ਪਹਿਲੀਆਂ ਰੋਟੀਆਂ ਸੀ
ਲਵਾ ਦਿਆਂ ਖੜੀ ਵੇ ਖੜੀ।
ਵੀਰਾ ਮੇਰਾ ਵੀਰ ਗੜੀ ਖਿੜ ਕੇ ਰਾਗੀ ਆ ਮੇਰਾ ਵੀਰ ਬਾਗਾਂ ਦੀ ਖਿੜ ਜੇ ਕਲੀ ਵੇ ਕਲੀ।
ਬਾਗੀਆਂ ਮੇਰਿਆ ਵੀਰਾ, ਬਾਗਾਂ ਦੀ ਖਿੜ ਜੇ ਕਲੀ ਵੇ ਕਲੀ। ਬਾਗੀ ਆ ਮੇਰਿਆ ਵੀਰਾ, ਬਾਗਾਂ ਦੀ ਖਿੜ ਜੇ ਕਲੀ ਵੇ ਕਲੀ।
ਜੁੱਤੀ ਪਾ ਮੇਰਾ ਵੀਰਾ, ਤਿੱਲਾ ਲਵਾ ਖੜੀ ਵੇ ਖੜੀ। ਜੁੱਤੀ ਪਾ ਮੇਰਾ ਪੋਚਾ।
ਪਾ ਮੇਰਿਆ ਵੀਰਾ, ਤਿੱਲਾ ਲਵਾ ਦਿਆਂ ਖੜੀ ਵੇ ਖੜੀ। ਪਾ ਮੇਰਿਆ ਵੀਰਾ, ਤਿੱਲਾ ਲਵਾ ਦਿਆਂ ਖੜੀ ਵੇ ਖੜੀ।
ਉਸਨੇ ਰਾਣੀ ਫੋਨ ਤਾਂ ਲੈ ਜਾਂਦਾ, ਫੋਨ ਤਾਂ ਲੈ ਜਾਂਦਾ।